ਹਰ ਸਾਲ ਨਹੀਂ, ਸਾਲ ਦੋ ਵਾਰੀ ਤੁਸੀਂ ਇਹ ਚਾਰ ਵਾਰੀ ਚਾਰ ਵਾਰੀ ਇੱਕ ਸਾਲ ਦੇ ਵਿੱਚ ਮਾਂ ਬੋਲੀ ਪੰਜਾਬੀ ਨੂੰ ਬਚਾਉਣ ਲਈ chandigarh Punjab ਨੂੰ ਮਿਲਣਾ ਚਾਹੀਦਾ। ਪੰਜਾਬ ਦੇ ਹੱਕਾਂ ਦੀ ਗੱਲ ਕਰਨ ਲਈ ਸਾਲ ਚਾਰ ਵਾਰੀ ਇਕੱਠੇ ਹੁੰਦੇ ਆ। ਕਿੰਨੇ ਇਕੱਠੇ ਹੁੰਦੇ ਆ? ਗਿਣਤੀ ਦੇ ਸਿਰ। ਪਰ ਲੜਨ ਵਾਲੇ ਗਿਣਤੀ ਦੇ ਸਿਰ ਹੀ ਹੁੰਦੇ ਆ। ਲਾਹਨਤੀ ਤਾਂ ਇੱਥੇ ਲੱਖ ਡੇਢ ਲੱਖ ਬੈਠਾ ਹੋਣਾ chandigarh 'ਚ ਪੰਜਾਬੀ। ਲੱਖ ਦੀ ਲਾਹਨਤ ਤਾਂ ਮੈਂ ਕਹਿੰਦਾ ਉਹਨਾਂ ਪੰਜਾਬੀਆਂ ਨੂੰ chandigarh ਜਿਹੜੇ ਬੈਠ ਕੇ ਵੀ ਅੱਜ chandigarh ਦੇ ਵਿੱਚ ਤੁਹਾਡੀ ਬੋਲੀ ਖਤਮ, ਤੁਹਾਡਾ ਦਾਅਵਾ ਖਤਮ। ਅੱਜ ਇੱਕ ਨਵੰਬਰ ਹੈ, ਪੰਜਾਬ ਦਿਵਸ ਹੈ, ਅੱਜ ਪੰਜਾਬ ਦਾ ਦਿਹਾੜਾ ਹੈ। ਅੱਜ ਨਵਾਂ ਤੁਹਾਡੇ ਨਵਾਂ ਤੋਹਫਾ ਦਿੱਤਾ ਸਾਨੂੰ ਸੈਂਟਰ ਸਰਕਾਰ ਨੇ, ਕੇਂਦਰ ਦੀ ਸਰਕਾਰ ਨੇ। ਜਿਹੜੀ ਪੰਜਾਬ ਯੂਨੀਵਰਸਿਟੀ chandigarh ਹੈ, ਉਹਦਾ ਜਿਹੜਾ ਪੁਰਾਣਾ ਸੈਨੇਟ ਸਿਸਟਮ ਸੀਗਾ ਉਹ ਭੰਗ ਕਰਕੇ ਸੈਂਟਰ ਨੇ ਆਪਣੇ ਕੋਲੇ ਕਰ ਲਈ ਹੈ। ਆ ਹੁਣੀ ਖਬਰ ਮੈਂ ਪੜ੍ਹ ਰਿਹਾ ਸੀ। ਜਾਣੇ ਇਹ ਕੁਝ ਨਹੀਂ ਰਹਿਣਾ ਇੱਥੇ ਹੁਣ, ਇਕੱਲਾ ਪੰਜਾਬ ਯੂਨੀਵਰਸਿਟੀ chandigarh ਦਾ ਨਾਂ ਹੀ ਪੰਜਾਬ ਯੂਨੀਵਰਸਿਟੀ ਰਹਿ ਗਿਆ, ਬਾਕੀ ਉੱਥੇ ਪੰਜਾਬ ਦਾ, ਪੰਜਾਬੀ ਦਾ, ਪੰਜਾਬੀਅਤ ਦਾ ਕੁਝ ਨਹੀਂ ਰਿਹਾ ਭਰਾਵੋ। ਤੇ ਰਹਿਣਾ chandigarh 'ਚ ਵੀ ਕੀ ਰਹਿ ਗਿਆ, ਆਪਣੀ ਗਿਣਤੀ ਕਿੰਨੀ ਕੁ ਰਹਿ ਗਈ ਇਹ ਦੇਖ ਲਓ। ਇੱਥੋਂ ਆਪਾਂ chandigarh ਦੇ ਵਿੱਚ ਅੱਜ ਪੰਜਾਬੀ ਘੱਟ ਗਿਣਤੀ 'ਚ ਹੋ ਗਏ ਤੇ ਪੰਜਾਬ ਦੇ ਵਿੱਚੋਂ ਆਉਣ ਵਾਲੇ ਪੰਜਾਂ ਦਸਾਂ ਸਾਲਾਂ ਦੇ ਵਿੱਚ ਤੁਸੀਂ ਘੱਟ ਗਿਣਤੀ 'ਚ ਹੋ ਜਾਣਾ ਹੈ। ਜ਼ਿੰਮੇਵਾਰ ਕੌਣ ਹੈ? ਦੁਸ਼ਮਣ ਕਿਹਦਾ ਜਿਹੜਾ ਹਮਲਾ ਨਾ ਕਰੇ ਉਹਦਾ ਕਰੂਗਾ। ਜ਼ਿੰਮੇਵਾਰ ਸਾਡੇ ਲੋਕ ਹੈ। ਨਿਖੱਤ ਹੋ ਗਏ, ਨਿਕੰਮੇ ਹੋ ਗਏ, ਵੇਸਲੇ ਹੋ ਗਏ, ਸੌਂ ਗਏ। ਕੋਈ ਕਾਰ ਲੈ ਕੇ ਐ ਨੂੰ ਟੱਪ ਜਾਂਦਾ। ਆਵਾਂ ਦੇਖਿਆ ਆ ਪੱਗਾਂ ਵਾਲੇ ਬਥੇਰੇ ਮਿਲੇ ਆ ਰਾਹ ਸੱਜਣ, ਕਈ ਕਾਰਾਂ 'ਚ ਤੁਰੇ ਫਿਰਦੇ ਆ, ਕੋਈ ਗੱਡੀਆਂ ਮੋਟਰਸਾਈਕਲਾਂ 'ਚ ਤੁਰਿਆ ਫਿਰਦਾ। ਉਹਨਾਂ ਦੀ ਸਿਹਤ ਤੇ ਕੋਈ ਅਸਰ ਹੀ ਹੈ ਨਹੀਂ ਵੀ ਆਹ ਜਿਹੜਾ ਕਾਫਲਾ ਜਾ ਰਿਹਾ, ਲੋਕ ਜਾ ਰਹੇ ਆ, ਬੀਬੀਆਂ ਜਾ ਰਹੀਆਂ ਨੇ, ਨੌਜਵਾਨ ਬਜ਼ੁਰਗ ਜਾ ਰਹੇ ਆ, ਇਹ ਕੌਣ ਆ ਭਾਈ, ਕਾਹਦਾ ਰੌਲਾ ਪਾ ਰਹੇ ਆ ਇਹ? ਉਹ ਸਾਡੇ ਨਾਲੋਂ ਹਜ਼ਾਰਾਂ ਨਹੀਂ ਲੱਖਾਂ ਗੁਣਾ। ਦੇਖੋ ਉਹ ਸਟਾਲਿਨ ਦਾ ਬਿਆਨ ਪੜੋ ਪਿਛਲੇ ਦਸ ਦਿਨ ਪਹਿਲਾਂ ਦਾ, ਜਿਹੜਾ ਤਾਮਿਲ ਦਾ ਮੁੱਖ ਮੰਤਰੀ ਆ ਤਾਮਿਲਨਾਡੂ ਦਾ, ਉਹ ਕਹਿੰਦਾ ਦੋ ਦੋ ਬੋਲੀਆਂ ਹੋਣਗੀਆਂ ਤਾਮਿਲਨਾਡੂ ਚ, ਅੰਗਰੇਜ਼ੀ ਤੇ ਤਾਮਿਲ। ਹਿੰਦੀ ਦਾ ਕਹਿੰਦਾ ਮੈਂ ਪੂਰਨ ਤੌਰ ਤੇ ਬਾਈਕਾਟ ਕਰਦਾ ਨੇ, ਕੈਬਨਿਟ ਦੇ ਵਿੱਚ ਮੈਂ ਪਾਸ ਕਰੂੰਗਾ। ਤੇ ਤੁਸੀਂ chandigarh ਛੱਡੋ, ਪੰਜਾਬ ਦੇਖੋ ਮਾੜਾ ਜਿਹਾ ਬੋਰਡ ਦੇਖੋ, ਪੰਜਾਬ 'ਚ ਹਿੰਦੀ 'ਚ ਲੱਗਣੇ ਸ਼ੁਰੂ ਹੋ ਗਏ। ਭਾਰਤ ਨਗਰ ਚੌਂਕ ਲੁਧਿਆਣੇ ਵਾਲਾ, ਉਹਦਾ ਹਾਲ ਜਾ ਕੇ ਦੇਖੋ, ਕੱਲਾ ਲੱਲਾ ਲਿਖਤਾ ਪੰਜਾਬੀ 'ਚ, ਬਾਕੀ ਸਾਰਾ ਹਿੰਦੀ ਤੇ ਅੰਗਰੇਜ਼ੀ ਕੋਈ ਹੈ। ਕਿੰਨੇ ਕੁ ਲੋਕ ਉੱਠ ਖੜੇ ਬਈ ਲੁਧਿਆਣੇ ਦੇ? ਉਹ ਗਿਣਤੀ ਮੁੱਠੀ ਭਰ ਲੋਕ ਉੱਠੇ, ਉੱਥੇ ਉੱਠ ਕੇ ਆਪਣੇ ਵਾਂਗੂ ਮੁਜ਼ਾਹਰਾ ਕਰ ਰਹੇ ਆ, ਬਾਕੀ ਸੁੱਤੇ ਪਏ ਆ ਲੋਕ। ਸੋ ਜਿਵੇਂ ਬਾਈ ਅਮਿਤੋਜ ਨੇ ਕਿਹਾ ਵੀ ਜਿਹੜੀ ਕੌਮ ਨੂੰ ਖਤਮ ਕਰਨਾ ਹੋਵੇ ਉਹ ਕੌਮ ਦੀ ਸਭ ਤੋਂ ਪਹਿਲਾਂ ਬੋਲੀ ਮਾਰੀ ਜਾਂਦੀ ਹੈ। ਹੁਣ ਇਹ ਦੇਸ਼ ਦਾ ਇੱਕੋ ਹੀ ਇਹਨਾਂ ਨੇ ਬਣਾ ਲਿਆ ਸਿਸਟਮ, ਇੱਕ ਦੇਸ਼ ਇੱਕ ਬੋਲੀ ਇੱਕ ਰੰਗ ਇੱਕ ਧਰਮ ਦੀ ਗੱਲ ਹੋ ਰਹੀ ਆ। ਤੇ ਬੋਲੀ ਨੂੰ ਜੋੜਿਆ ਕਿੱਥੇ ਜਾ ਰਿਹਾ ਵੀ ਬੋਲੀ ਇਕੱਲੀ ਸਿੱਖਾਂ ਦੀ ਆ।
ਬੋਲੀ ਪੰਜਾਬੀ ਕੌਮ ਦੀ ਆ। ਪੰਜਾਬੀ ਕੌਮ 'ਚ ਕੌਣ ਆ ਗਿਆ? ਸਿੱਖ ਆ ਗਿਆ ਪੰਜਾਬੀ, ਹਿੰਦੂ ਪੰਜਾਬੀ ਆ ਗਿਆ, ਪੰਜਾਬੀ ਮੁਸਲਮਾਨ ਆ ਗਿਆ। ਪਰ ਮੈਨੂੰ ਦੁੱਖ ਨਾਲ ਕਹਿਣਾ ਪੈਂਦਾ, ਅੱਜ ਮੈਂ ਬਠਿੰਡਾ ਜ਼ਿਲ੍ਹਾ ਮੇਰਾ, ਰਾਮਪੁਰਾ ਸ਼ਹਿਰ ਆ ਮੇਰੇ ਕੋਲ, ਛੋਟਾ ਜਿਹਾ ਸ਼ਹਿਰ ਆ। ਮੈਂ ਉੱਥੇ ਨਾ ਕਾਰਡ ਦੇਖਦਾ ਕਈ ਵਾਰੀ, ਕਾਰਡ ਵਿਆਹਾਂ ਦੇ, ਭੋਗਾਂ ਦੇ, ਜਗਰਾਤੇ ਦੇ, ਸਾਰੇ ਹਿੰਦੀ ਛਪਣੇ ਸ਼ੁਰੂ ਹੋ ਗਏ। ਗਊਸ਼ਾਲਾ ਦੇ ਅੱਗੇ ਹਿੰਦੀ 'ਚ ਲਿਖਣਾ, ਮੰਦਰਾਂ ਦੇ ਅੱਗੇ ਹਿੰਦੀ 'ਚ ਲਿਖਣਾ ਸ਼ੁਰੂ ਹੋ ਗਿਆ। ਹੋਰ ਥਾਵਾਂ ਥਾਵਾਂ ਜਿੱਥੇ ਮੈਂ ਦੇਖਦਾ ਦੁਕਾਨਾਂ ਦੇ ਅੱਗੇ ਹਿੰਦੀ 'ਚ ਲਿਖਣਾ ਸ਼ੁਰੂ ਹੋ ਗਿਆ। ਮੈਂ ਕੱਲ ਕੋਟਕਪੂਰੇ ਬੈਠਾ ਸੀ ਕਿਸੇ ਦੁਕਾਨ ਤੇ, ਦੋ ਪੰਜਾਬੀ ਨੌਜਵਾਨ ਹਿੰਦੂ ਭਰਾ ਆਪਸ ਵਿੱਚ ਹਿੰਦੀ 'ਚ ਗੱਲ ਕਰ ਰਹੇ ਆ। ਮੈਂ ਟੋਕਿਆ, ਮੈਂ ਕਿਹਾ ਇਹ ਕਿਉਂ? ਕਹਿੰਦੇ ਭਾਈ ਸਾਡੇ ਘਰਾਂ 'ਚ ਮਾਹੌਲ ਹੀ ਹਿੰਦੀ ਵਾਲਾ ਬਣ ਗਿਆ। ਜਾਣੇ ਇਹ ਜਿਵੇਂ ਅੰਗਰੇਜ਼ ਨੇ ਕੀਤਾ ਸੀ ਵੀ ਉਰਦੂ ਮੁਸਲਮਾਨਾਂ ਦੀ, ਹਿੰਦੀ ਹਿੰਦੂਆਂ ਦੀ ਤੇ ਪੰਜਾਬੀ ਸਿੱਖਾਂ ਦੀ, ਉਹੀ ਹੁਣ ਕੁਝ ਹੋ ਰਿਹਾ। ਸੋ ਮੈਂ ਅੱਜ ਬੇਨਤੀ ਕਰਦਾ, ਵੈਸੇ ਦੀਪਕ ਚਨਾਰਥਲ ਜੀ ਖੜੇ ਆ ਇੱਥੇ, ਆਪਣੇ ਦੇਵੀ ਲਾਲ ਜੀ, ਦੇਵੀ ਦਿਆਲ ਜੀ ਖੜੇ ਆ, ਦੇਵੀ ਦਿਆਲ ਬਹੁਤ, ਦੇਵੀ ਦਿਆਲ ਸ਼ਰਮਾ ਜੀ ਖੜੇ ਆ, ਮਿੱਤਰ ਸੈਨ ਮੀਤ ਲੁਧਿਆਣੇ ਵਾਲੇ ਨੇ, ਜਾਂ ਬਹੁਤ ਸੱਜਣ ਜਿਨ੍ਹਾਂ ਨੇ ਮੈਂ ਨਾਂ ਇੱਥੇ ਨਹੀਂ ਜਾਣਦਾ ਖੜੇ ਆ ਸਾਡੇ ਹਿੰਦੀ ਭਾਈ ਹਿੰਦੂ ਭਾਈਚਾਰੇ ਦੇ ਵਿੱਚੋਂ, ਜਿਨ੍ਹਾਂ ਦੇ ਅੰਦਰ ਦਰਦ ਆ ਆਪਣੀ ਮਾਂ ਬੋਲੀ ਨੂੰ ਲੈ ਕੇ। ਸੋ ਸਾਨੂੰ ਅੱਜ ਇੱਥੋਂ ਇਸ ਮੰਚ ਤੋਂ ਅਪੀਲ ਕਰਨੀ ਚਾਹੀਦੀ ਹੈ ਵੀ ਸਾਡਾ ਪੰਜਾਬ ਦਾ ਹਿੰਦੂ ਭਰਾ ਵੀ ਮਾਣ ਮਹਿਸੂਸ ਕਰੇ ਵੀ ਮੇਰੀ ਮਾਂ ਬੋਲੀ ਵੀ ਪੰਜਾਬੀ ਹੈ। ਉਹਨਾਂ ਦੇ ਪੁਰਖੇ ਦਾਦੇ ਪੜਦਾਦਿਆਂ ਤੋਂ ਲੈ ਕੇ ਵੀ ਪੰਜਾਬੀ ਬੋਲਦੇ ਰਹੇ ਆ, ਪਰ ਉਹ ਅੱਜ ਇਹ ਜਿਹੜੇ ਫਿਰਕਾ ਪ੍ਰਸਤੀ ਫੈਲਾ ਰਹੇ ਨੇ, ਨਫ਼ਰਤ ਫੈਲਾ ਰਹੇ ਨੇ, ਜੋ ਜ਼ਹਿਰ ਪੈਦਾ ਕਰ ਰਹੇ ਨੇ ਸਮਾਜ ਦੇ ਵਿੱਚ, ਉਹਨਾਂ ਮਗਰ ਲੱਗ ਕੇ ਉਹ ਵੀ ਹਿੰਦੀ ਮਗਰ ਹੋ ਤੁਰੇ ਆ। ਉਹਨਾਂ ਨੂੰ ਵੀ ਸੁਨੇਹਾ ਦੇਣ ਦੀ ਲੋੜ ਆ ਵੀ ਨਹੀਂ ਯਾਰ, ਸਾਨੂੰ ਸਾਡੀ ਮਾਂ ਬੋਲੀ ਵੱਲ ਮੁੜਨਾ ਚਾਹੀਦਾ। ਇੱਕ ਵਾਰੀ ਪਹਿਲਾਂ ਵੀ ਇਹ ਗਲਤੀ ਕਰ ਗਏ ਸੀਗੇ, ਮਰਦਮਸ਼ੁਮਾਰੀ ਦੇ ਵਿੱਚ ਮਾਂ ਬੋਲੀ ਹਿੰਦੀ ਲਿਖਾ ਲਈ ਸੀ, ਪਰ ਉਹ ਗਲਤੀਆਂ ਹੌਲੀ ਹੌਲੀ ਸੁਧਾਰ ਹੋਈਆਂ। ਸੋ ਅੱਜ ਸਾਨੂੰ ਫੇਰ ਪਾੜਿਆ ਤੇ ਵੰਡਿਆ ਜਾ ਰਿਹਾ ਬਾਈ। ਲੜਾਈ ਐ ਨਹੀਂ ਲੜੀ ਜਾਣੀ। ਮੈਂ ਪਹਿਲਾਂ ਵੀ ਅਪੀਲ ਕਰਦਾ ਸੀਗਾ ਜਿੰਨੇ ਆਪਣੇ ਪ੍ਰਬੰਧਕ ਆ ਤੁਸੀਂ, ਕਿ ਬਾਈ ਪਹਿਲਾਂ ਦੀ ਲਾਮਬੰਦੀ ਦੀ ਤਿਆਰੀ ਪਿੰਡਾਂ ਚੋਂ ਵੀ ਕਰਕੇ ਆਈਏ। ਜਦੋਂ ਗਾਹਾਂ ਨੂੰ ਰੱਖੋਗੇ ਤੇ ਇਹਦੇ ਇਕੱਠ ਹਜ਼ਾਰਾਂ ਦਾ ਹੋਣਾ ਚਾਹੀਦਾ, ਤਾਂ ਮਾੜੀ ਮੋਟੀ ਕੰਡ ਤੇ ਜੂੰ ਸਰਕੂ। ਇਹਨੂੰ ਲੱਗਦਾ ਵੀ ਇਹ ਤਾਂ ਕਿੰਨਾ ਕੁ ਸੌ ਦੋ ਸੌ ਬੰਦਾ ਇਕੱਠਾ ਹੋਇਆ, ਕੋਈ ਫਰਕ ਨਹੀਂ ਪੈਂਦਾ। ਸੋ ਇੰਨੀਆਂ ਕੁ ਬੇਨਤੀਆਂ ਮੇਰੀਆਂ, ਆਪਾਂ ਗੌਰ ਕਰਕੇ ਜਵਾਕਾਂ ਨੂੰ ਵੀ ਜੋੜ ਗਏ। ਦੁਖਾਂਤ ਇਸ ਗੱਲ ਦਾ, ਚੰਡੀਗੜ੍ਹ ਛੱਡੋ, ਮੋਹਾਲੀ ਛੱਡੋ, ਪੰਜਾਬ ਦੇ ਸਕੂਲਾਂ ਦੇ ਵਿੱਚ ਵੀ ਮਾਹੌਲ ਹਿੰਦੀ ਵਾਲਾ ਹੀ ਬਣਾਤਾ। ਕੋਈ ਮਾਪਾ, ਕੋਈ ਮਾਂ, ਕੋਈ ਪਿਓ ਜਾਂਦੇ ਆ, ਕਦੇ ਸਕੂਲ ਦੇ ਟੀਚਰਾਂ ਨੂੰ, ਪ੍ਰਬੰਧਕਾਂ ਨੂੰ ਕਦੇ ਨਹੀਂ ਪੁੱਛਦੇ ਵੀ ਯਾਰ ਸਾਡੇ ਜਵਾਕ ਨਾਲ ਹਿੰਦੀ ਤੁਹਾਡੀਆਂ ਮੈਡਮਾਂ ਕਿਉਂ ਬੋਲ ਰਹੀਆਂ। ਆਪਾਂ ਨਹੀਂ ਕਹਿੰਦੇ ਹਿੰਦੀ ਮਾੜੀ ਆ ਜਾਂ ਅੰਗਰੇਜ਼ੀ ਮਾੜੀ ਆ ਜਾਂ ਉਰਦੂ ਜਾਂ ਕੋਈ ਵੀ ਜ਼ਬਾਨ ਮਾੜੀ ਆ, ਜ਼ਬਾਨਾਂ ਸਾਰੀਆਂ ਸਤਿਕਾਰਯੋਗ ਆ, ਪਰ ਸਕੂਲਾਂ ਦੇ ਵਿੱਚ ਮਾਹੌਲ ਵੀ ਉਹੋ ਜਿਹਾ ਪੇਸ਼ ਕੀਤਾ ਜਾਂਦਾ। ਹੁਣ ਦੀਵਾਲੀ ਲੰਘ ਕੇ ਗਈ ਹੈ, ਮੈਂ ਖਾਸ ਤੌਰ ਤੇ ਦੋ ਤਿੰਨ ਸਕੂਲਾਂ 'ਚ ਗਿਆ, ਉਹ ਸ਼ੁਭ ਦੀਪਾਵਲੀ ਹਿੰਦੀ 'ਚ ਲਿਖਿਆ ਹੋਇਆ। ਮੈਂ ਕਿਹਾ ਵੀ ਪ੍ਰਬੰਧਕਾਂ ਨੂੰ, ਪ੍ਰਿੰਸੀਪਲ ਨੂੰ ਵੀ ਕਿਹਾ, ਇੱਕ ਮਾਲਕ ਸਕੂਲ ਦਾ, ਮਾਂ ਦਾ ਪੰਜਾਬੀ 'ਚ ਲਿਖ ਲਓ ਯਾਰ।
ਉਹ ਜੀ ਗੌਰ ਨਹੀਂ ਕੀਤੀ, ਕੋਈ ਗੱਲ ਨਹੀਂ, ਕਰ ਲਾਂਗੇ। ਅਸਲ ਇਹ ਗੌਰ ਗੂਰ ਵਾਲੀ ਗੱਲ ਨਹੀਂ, ਇਹ ਬਹੁਤ ਗਹਿਰੀ ਤੇ ਡੂੰਘੀ ਸਾਜ਼ਿਸ਼ ਆ, ਬਹੁਤ ਪ੍ਰੀ ਪਲਾਨ ਏਜੰਡਾ ਹੈ। ਏਜੰਡੇ ਦੇ ਤਹਿਤ ਇਹ ਬੋਲੀ ਨੂੰ ਮਾਰਿਆ ਜਾ ਰਿਹਾ, ਆਮ ਗੱਲ ਨਹੀਂ ਹੈਗੀ। ਕੁਝ ਲੋਕਾਂ ਨੂੰ ਗੁੰਮਰਾਹ ਕਰਕੇ, ਭਰਮਾ ਕੇ ਉਹ ਸਾਰਾ ਏਜੰਡੇ 'ਚ ਆਪਣੇ ਕਾਮਯਾਬ ਹੋ ਰਹੇ ਕਿ ਆਪਣੇ ਲੋਕ ਕੱਲੇ ਸੁੱਤੇ ਪਏ ਆ, ਕੱਲਾ ਪੈਸਾ ਕਮਾ ਲਗੇ, ਇੱਧਰ ਹੋ ਜਗੇ, ਉੱਧਰ ਹੋ ਜਗੇ, ਆ ਕੋਈ ਵਿਆਹ 'ਚ ਭੱਜ ਗਿਆ, ਕੋਈ ਭੋਗ ਤੇ ਭੱਜ ਗਿਆ। ਇੰਨਾ ਅੱਜ ਬਾਹਰਾਂ ਨੂੰ ਤਾਂ ਪਤਾ ਹੀ ਨਹੀਂ ਯਾਰ ਅੱਜ ਦਿਨ ਕੀ ਹੈ। ਅੱਜ ਇੱਕ ਨਵੰਬਰ ਨੂੰ ਆਪਾਂ ਕਹਿੰਦੇ ਹਾਂ ਪੰਜਾਬ ਦਿਹਾੜਾ, ਪੰਜਾਬ ਦਾ ਬਾਹਰ ਟੁੱਕਤਾ ਸੀ ਇੱਕ ਨਵੰਬਰ ਨੂੰ, ਕਿੰਨੇ ਟੋਟੇ ਕੀਤੇ ਪੰਜਾਬ ਦੇ। ਆ ਚੰਡੀਗੜ੍ਹ ਵਿਲਕਦੇ ਫਿਰਦੇ ਆ, ਜਿਹੜਾ ਚੰਡੀਗੜ੍ਹ ਕਹਿੰਦੇ ਆ ਪੰਜਾਬ ਨੂੰ ਮਿਲਣਾ ਚਾਹੀਦਾ, ਉਹਦਾ ਬੋਲੀ ਵੀ ਉੱਥੋਂ ਖਤਮ ਕਰਦੀ। ਚੰਡੀਗੜ੍ਹ ਦਾ ਦਾਅਵਾ ਛੱਡ ਦਿਓ, ਹੁਣ ਤੁਸੀਂ ਭੁੱਲ ਜਾਓ ਚੰਡੀਗੜ੍ਹ। ਤੇ ਪੰਜਾਬ ਦਾ ਮੁੱਖ ਮੰਤਰੀ ਕਹੀ ਜਾਂਦਾ ਵੀ ਸਾਨੂੰ ਚੰਡੀਗੜ੍ਹ ਦੇ ਵਿੱਚ ਵੱਖਰੀ ਵਿਧਾਨ ਸਭਾ ਬਣਾਉਣ ਲਈ ਥਾਂ ਦੇ ਦਿਓ। ਹਾਲਾਤ ਸਾਡੇ ਕਿੱਧਰ ਨੂੰ ਹੋਈ ਜਾਂਦੇ ਆ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣੇ ਜਵਾਕਾਂ ਨੂੰ ਵੀ ਇਹ ਗੱਲ ਦੱਸਣੀ ਚਾਹੀਦੀ ਵੀ ਸਾਡੀ ਬੋਲੀ ਤੇ ਬਹੁਤ ਵੱਡਾ ਖਤਰਾ। ਦੋ ਹਜ਼ਾਰ ਸੋਲਾਂ ਦੇ ਵਿੱਚ ਹੀ ਰੰਗ ਮਾਰਤੇ ਸੀਗੇ ਬੋਰਡਾਂ ਤੇ, ਹਾਲੇ ਵੀ ਪਰਚੇ ਚੱਲੀ ਜਾਂਦੇ ਆ। ਆ ਬਾਈ ਖੜਾ ਇੱਥੇ ਬਲਜੀਤ ਸਿੰਘ ਆ ਖੜਾ, ਇਹ ਤੇ ਵੀ ਬਹੁਤ ਪੁਰਾਣੇ ਪਰਚੇ, ਚੰਡੀਗੜ੍ਹ 'ਚ ਰੰਗ ਮਾਰਦਾ ਰਿਹਾ। ਸੋ ਸਾਨੂੰ ਹੁਣ ਇਹੋ ਜਿਹੇ ਐਕਸ਼ਨ ਵੀ ਕਰਨੇ ਪੈਣੇ। ਵਾਦਾਪੁਰ ਥੋੜੇ ਰਹਿ ਗਏ ਯਾਰ। ਆ ਇੱਥੇ ਥ੍ਰੀ ਵੀ ਟੂ ਜਾਣਾ ਹੋਵੇ, ਆ ਗੇੜੇ ਮਾਰਨੇ ਹੋਣ, ਇੱਧਰ ਘੁੰਮਣਾ ਫਿਰਨਾ, ਕੁੜੀਆਂ ਮਗਰ ਜਾਣਾ ਹੋਵੇ, ਨੌਜਵਾਨ ਵਾਧੂ ਆ ਜਾਂਦੇ ਆ। ਪਰ ਯਾਰ ਜਦੋਂ ਗੱਲ ਬੋਲੀ ਦੀ ਹੋਵੇ, ਤੁਹਾਡੀ ਹੋਂਦ ਦੀ ਗੱਲ ਹੋਵੇ, ਉਦੋਂ ਵੀ ਨਿਕਲਿਆ ਕਰੋ ਯਾਰ। ਤੇ ਨਹੀਂ ਫਿਰ ਇਹ ਖਾਤਮਾ ਸ਼ੁਰੂਆਤ ਜਿਵੇਂ ਗੱਲ ਕੀਤੀ ਬਾਈ ਨੇ ਦੋ ਨੇ ਵੀ ਗੁਰਦੁਆਰੇ ਦੇ ਉੱਤੇ ਵੀ ਹਿੰਦੀ ਲਿਖਣਗੇ, ਲਿਖਣਗੇ ਬਾਈ, ਤੁਸੀਂ ਦੇਖ ਲਿਓ। ਚੰਡੀਗੜ੍ਹ ਗੁਰਦੁਆਰਾ ਸਥਾਪਨ ਕਮੇਟੀ, ਇਹ ਸਥਾਪਨ ਵੀ ਹਿੰਦੀ ਦਾ ਹੈ। ਸਾਡੇ ਤਾਂ ਆਹੀ ਆਹ ਦੇਖ ਲਓ, ਇਹ ਇਹ ਪੰਜਾਬ ਹੈ ਕੱਲੀ ਜਿਹੜੀ ਲਿਪੀ ਹੈ ਉਹ ਕੱਲੀ ਪੰਜਾਬੀ ਲਿਖੀ ਹੈ, ਬਾਕੀ ਉਹ ਜਿਹੜਾ ਹੈਗਾ ਹਿੰਦੀ ਦਾ। ਹੁਣ ਅਸੀਂ ਵੀ ਘਰਾਂ 'ਚ ਇਹੀ ਉੱਤੇ ਥੱਲੇ ਨੂੰ ਉੱਪਰ ਨੀਚੇ ਕਹਿਣ ਲੱਗ ਗਏ, ਆਮ ਹੀ ਮਾਹੌਲ ਬਣਾ ਲਿਆ। ਕਿਉਂ? ਉਹਦਾ ਅਸਰ ਕੀ ਹੈ? ਸਾਡੇ ਜਵਾਕ ਕਾਰਟੂਨ ਦੇਖਦੇ ਆ, ਉਹ ਸਾਰੇ ਹਿੰਦੀ 'ਚ ਆ। ਛੋਟੇ ਛੋਟੇ ਜਵਾਕ ਸਾਡੇ ਹਿੰਦੀ ਬੋਲਣ ਲੱਗੇ ਕਾਰਟੂਨ ਦੇਖ ਕੇ। ਸਾਡੇ ਕੋਲ ਤਾਂ ਪੰਜਾਬੀ 'ਚ ਕਾਰਟੂਨ ਵਾਲਾ ਨਹੀਂ ਮਾਹੌਲ ਬਣਿਆ। ਅਸੀਂ ਕਿੱਥੋਂ ਜੋੜ ਲਾਂਗੇ? ਕਿਤਾਬਾਂ ਨੂੰ ਸਾਡਾ ਰਸਤਾ ਟੁੱਟ ਹੀ ਚੁੱਕਿਆ ਵੀ ਸਾਹਿਤ ਕੋਈ ਇਤਿਹਾਸ ਕਿਤਾਬਾਂ 'ਚੋਂ ਪੜ੍ਹ ਕੇ ਜਵਾਕਾਂ ਨੂੰ ਜੋੜ ਲਾਂਗੇ, ਤੇ ਜੇ ਕਾਰਟੂਨ ਹੋਏ ਜਵਾਕ ਹੋਈ ਜਾਂਦੇ ਆ। ਸੋ ਬਹੁਤ ਗੌਰ ਕਰਨ ਦੀ ਲੋੜ ਆ। ਪੈਸਾ ਪੂਸਾ ਕਮਾਇਆ ਜਾਊ, ਜ਼ਿੰਦਗੀ ਨਾਲ ਚੱਲਦੇ ਰਹਿਣਾ, ਪਰ ਜੇ ਇੱਕ ਵਾਰੀ ਮੈਂ ਕਹਿੰਦਾ ਉਹਨਾਂ ਦੁਨੀਆ ਦੀ ਹਰ ਸ਼ੈ ਪ੍ਰਾਪਤ ਕਰ ਲਓਗੇ, ਦੌਲਤਾਂ ਸ਼ੌਹਰਤਾਂ ਮਹਿਲ ਮਾੜੀਆਂ ਖੜੀਆਂ ਕਰ ਲਓਗੇ, ਜੇ ਇੱਕ ਵਾਰੀ ਤੁਹਾਡੀ ਬੋਲੀ ਤੁਹਾਡੀ ਜ਼ਬਾਨ ਮਰ ਗਈ, ਭੁੱਲ ਜਾਓ ਮੁੜ ਕੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰਕੇ ਕਿਸੇ ਲਿਆ ਕੇ ਕਦਮਾਂ 'ਚ ਰੱਖ ਦਿਓ ਵੀ ਸਾਡੀ ਬੋਲੀ ਸਾਨੂੰ ਵਾਪਸ ਕਰ ਦੇ, ਜਿਉਂਦੀ ਕਰ ਦੇ, ਇਹ ਹੋਣੀ ਨਹੀਂ ਬਾਈ। ਤੇ ਬਹੁਤ ਗਹਿਰੀਆਂ ਸਾਜ਼ਿਸ਼ਾਂ ਨਾਲ ਤੁਹਾਡੀ ਜ਼ਬਾਨ, ਤੁਹਾਡੀ ਬੋਲੀ ਸਕੂਲਾਂ ਚੋਂ, ਦਫ਼ਤਰਾਂ ਚੋਂ, ਬੋਰਡਾਂ ਤੋਂ, ਚਾਰ ਚੁਫੇਰੋਂ ਬੋਲੀ ਤੁਹਾਡੀ ਖਤਮ ਕੀਤੀ ਜਾ ਰਹੀ ਹੈ।
ਪੰਜਾਬੀ ਮਾਂ ਬੋਲੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬੀ ਮਾਂ ਬੋਲੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬੀ ਮਾਂ ਬੋਲੀ ਦੇ ਕਾਤਲ ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬੀ ਮਾਂ ਬੋਲੀ ਦੇ ਕਾਤਲ ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੰਨਵਾਦ।
ਪੰਜਾਬ ਦਾ ਸ਼ੇਰ ਲੱਖਾ ਸਿਧਾਣਾ ਜਿੰਦਾਬਾਦ,
ਜਿੰਦਾਬਾਦ।
ਬਹੁਤ ਬਹੁਤ ਧੰਨਵਾਦ।